ਕੱਲ ਮਾਰਨਿੰਗ 'ਚ ਪੰਜ ਤਰੀਕ ਨੂੰ ਸਾਡੇ ਕੋਲ ਇੱਕ ਕਾਲ ਆਈ ਸੀ ਐਨਡੀਆਰਐਫ ਦੀ ਟੀਮ ਵੱਲੋਂ ਕਿ ਕੋਈ ਸਨੇਕ ਬਾਈਟ ਦਾ ਕੇਸ ਹੈਗਾ, ਜਿਹੜਾ ਕਿ ਪਿੰਡ ਰੇਤੇ ਵਾਲੀ ਭੈਣੀ ਤੇ ਢਾਣੀ ਸੱਦਾ ਸਿੰਘ ਦੇ ਏਰੀਆ ਵਿੱਚੋਂ ਇੱਕ ਉਹ ਰੈਸਕਿਊ ਕਰਕੇ ਲੈ ਕੇ ਆਂਦੇ ਪਏ ਨੇ। ਫਿਰ ਮੇਰੀ ਟੀਮਸ ਹੈ ਜਿਹੜੀਆਂ ਚੌਵੀ ਆਵਰ ਸਟੇਸ਼ਨ ਹੁੰਦੀਆਂ ਕਾਵਾਂ ਵਾਲੀ ਪੁਲ ਤੇ, ਐਨਡੀਆਰਐਫ ਟੀਮ ਵੱਲੋਂ ਜਦੋਂ ਸਾਨੂੰ ਮੈਸੇਜ ਮਿਲਿਆ, ਸਾਡੀ ਐਂਬੂਲੈਂਸ ਉਸ ਸਮੇਂ ਉੱਥੇ ਸਟੇਸ਼ਨ ਸੀਗੀ। ਜਿਵੇਂ ਹੀ ਟੀਮ ਨੇ ਐਨਡੀਆਰਐਫ ਨੇ ਰੈਸਕਿਊ ਕੀਤਾ ਉਹਨੂੰ, ਬੋਟ ਦੇ ਰਾਹੀਂ ਸਾਡੀ ਐਂਬੂਲੈਂਸ ਸ਼ਿਫਟ ਕਰਕੇ ਅਸੀਂ ਵਿਦਇਨ ਪੰਦਰਾਂ ਮਿੰਟਸ ਡੀਐਚ ਫਾਜ਼ਿਲਕਾ, ਜਿਹੜਾ ਸਾਡਾ ਹੈਗਾ ਹਸਪੀਟਲ ਸਰਕਾਰੀ, ਉੱਥੇ ਲੈ ਆਏ ਸੀ। ਸਾਡੀ ਟੀਮ ਨੂੰ ਆਲਰੇਡੀ ਮੈਸੇਜ ਆਲਰੇਡੀ ਮਿਲਿਆ ਹੋਇਆ ਸੀ, ਜਿਸ ਕਰਕੇ ਪੂਰੀ ਟੀਮ ਐਮਰਜੈਂਸੀ ਵਿੱਚ ਤੈਨਾਤ ਸੀਗੀ। ਆਂਦੇ ਹੀ ਉਹਨੂੰ ਉਪਚਾਰ ਵਾਸਤੇ ਜਦੋਂ ਲੈ ਕੇ ਆਏ, ਬਟ ਇਸ ਜਦੋਂ ਉਹ ਸਾਡੇ ਕੋਲ ਪਹੁੰਚਿਆ, ਸੱਪ ਦੇ ਜਦੋਂ ਉਹਨੂੰ ਕੱਟਿਆ ਸੀ ਉਹਦੀ ਡਿਊਰੇਸ਼ਨ ਕਾਫੀ ਲੰਬੀ ਸੀ, ਕਿਉਂਕਿ ਪਹਿਲਾਂ ਸ਼ਾਇਦ ਜੋ ਸਾਨੂੰ ਸੁਣਨ ਨੂੰ ਮਿਲਿਆ ਸੀ ਜਿਹੜੇ ਨਾਲ ਅਟੈਂਡੈਂਟਸ ਆਏ ਉਹਨਾਂ ਵੱਲੋਂ ਕਿ ਸ਼ਾਇਦ ਉਹਨਾਂ ਨੇ ਘਰੇਲੂ ਉਪਚਾਰ ਕੋਈ ਟਰਾਈ ਕੀਤਾ ਸੀ, ਕੱਟ ਵਗੈਰਾ ਲਗਾ ਕੇ ਖੂਨ ਵਗੈਰਾ ਵੀ ਕੱਢਿਆ ਸੀਗਾ। ਜਦੋਂ ਉਹਨਾਂ ਨੂੰ ਲੱਗਿਆ ਕਿ ਮਰੀਜ਼ ਦੀ ਹਾਲਤ ਵਿਗੜ ਰਹੀ ਹੈ, ਫਿਰ ਉਹਨਾਂ ਵੱਲੋਂ ਐਨਡੀਆਰਐਫ ਟੀਮ ਨੂੰ ਅਪਰੋਚ ਕੀਤਾ ਗਿਆ ਸੀ ਤੇ ਪੇਸ਼ੈਂਟ ਇੱਥੇ ਸ਼ਿਫਟ ਕਰਾਇਆ ਗਿਆ ਸੀ। ਜਦੋਂ ਪੇਸ਼ੈਂਟ ਸਾਡੇ ਕੋਲ ਆਇਆ, ਉਹਦੀ ਧੜਕਣ ਵੀ ਨਹੀਂ ਚੱਲ ਰਹੀ ਸੀਗੀ ਸਰ, ਕੋਈ ਨਬਜ਼ ਨਹੀਂ ਮਿਲ ਰਹੀ ਸੀਗੀ। ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਹਾਰਟ ਉਹਦਾ ਕੰਮ ਨਹੀਂ ਕਰ ਰਿਹਾ ਸੀ। ਬਟ ਚਲੋ ਸਾਡੇ ਜਿਹੜੀ ਡਾਕਟਰ ਹੈਗੇ ਨੇ, ਸਪੈਸ਼ਲਿਸਟ ਡਾਕਟਰ ਸੀ, doctor Abhinav medicine specialist, doctor Bhupen anaesthesia ਦੇ, ਇਹਨਾਂ ਸਾਰਿਆਂ ਨੇ ਅੱਛਾ ਕੰਮ ਕੀਤਾ ਸੀਗਾ ਤੇ ਪੇਸ਼ੈਂਟ ਦੀ ਨੂੰ ਲਗਾਤਾਰ ਘੱਟੋ ਘੱਟ ਵੀਹ ਪੱਚੀ ਮਿੰਟ ਸੀਪੀਆਰ ਦਿੱਤਾ ਗਿਆ। ਲਾਈਫ ਸੇਵਿੰਗ ਜਿਹੜੇ ਇੰਜੈਕਸ਼ਨ ਹੈ ਉਹ ਯੂਜ਼ ਕਰਦੇ ਹੋਏ ਇੱਕ ਵਾਰੀ ਉਹਦੀ ਕੰਡੀਸ਼ਨ ਰਿਵਾਈਵ ਕਰ ਦਿੱਤੀ ਗਈ ਸੀ। ਸੀਪੀਆਰ ਕਰਨ ਤੋਂ ਬਾਅਦ ਦੁਬਾਰਾ ਇੱਕ ਵਾਰੀ ਉਹਦਾ ਹਾਰਟ ਕੰਮ ਕਰਨ ਲੱਗ ਗਿਆ ਸੀ। ਉਸ ਤੋਂ ਬਾਅਦ ਜਦੋਂ ਪੇਸ਼ੈਂਟ ਨੂੰ ਜੀ ਵੈਂਟੀਲੇਟਰ ਦੀ ਲੋੜ ਸੀਗੀ, ਵੈਂਟੀਲੇਟਰ ਤੇ ਉਹਨੂੰ ਸ਼ਿਫਟ ਕਰਨਾ ਸੀ। ਸਾਡੇ ਕੋਲ ਵੈਂਟੀਲੇਟਰ ਮੌਜੂਦ ਹੈ, ਬਟ ਜਦੋਂ ਹਰ ਇੱਕ ਪੇਸ਼ੈਂਟ ਦਾ, ਜਦੋਂ ਕਿ ਅੱਜ ਮੈਂ ਆਪਣੇ ਅਨਸਥੈਟਿਸਟ ਡਾਕਟਰਸ ਨਾਲ ਵੀ ਗੱਲ ਕੀਤੀ ਸੀ, ਉਹਨਾਂ ਤੋਂ ਵੀ ਇਸ ਸੰਬੰਧੀ ਜਾਣਕਾਰੀ ਲਿੱਤੀ ਸੀਗੀ, ਐਕਸਪਲੇਨੇਸ਼ਨ ਕਾਲ ਹੋਈ ਸੀ ਉਹਨਾਂ ਦੀ ਵੀ, ਕਿਉਂਕਿ ਕੱਲ ਸਾਡਾ ਵੈਂਟੀਲੇਟਰ ਯੂਜ਼ ਨਹੀਂ ਕਰ ਸੀ ਪਰ ਪਾਏ ਸੀ, ਜਿਸ ਸੰਬੰਧੀ ਅੱਜ ਮੈਂ ਸੰਗਿਆਨ ਲਿੱਤਾ, ਆਪਣੇ ਡਾਕਟਰਸ ਤੋਂ ਰਿਟਨ ਐਕਸਪਲੇਨੇਸ਼ਨ ਵੀ ਕਾਲ ਕੀਤੀ। ਉਹਨਾਂ ਵੱਲੋਂ ਲਿਖਤੀ ਰੂਪ 'ਚ ਵੀ ਮੈਨੂੰ ਅੱਜ ਜਵਾਬ ਦਿੱਤਾ ਗਿਆ ਸੀ ਕਿ ਕੱਲ ਜਦੋਂ ਉਸ ਪੇਸ਼ੈਂਟ ਨੂੰ ਵੈਂਟੀਲੇਟਰ ਤੇ ਸ਼ਿਫਟ ਕਰਨਾ ਸੀ, ਹਰੇ ਵਾਰੀ ਜਦੋਂ ਪੇਸ਼ੈਂਟ ਨੂੰ ਵੈਂਟੀਲੇਟਰ ਤੇ ਸ਼ਿਫਟ ਕਰਨਾ ਪੈਂਦਾ, ਇੱਕ ਵਾਰੀ ਪ੍ਰੀ ਟੈਸਟਿੰਗ ਵੈਂਟੀਲੇਟਰ ਦੀ ਜ਼ਰੂਰ ਕੀਤੀ ਜਾਂਦੀ ਹੈ। ਜਦੋਂ ਵੈਂਟੀਲੇਟਰ ਦੀ ਪ੍ਰੀ ਟੈਸਟਿੰਗ ਹੋਈ, ਪਹਿਲਾ ਵੈਂਟੀਲੇਟਰ ਸਾਡਾ ਫੇਲ ਹੋ ਗਿਆ। ਫਿਰ ਅਸੀਂ ਸੈਕੰਡ ਵੈਂਟੀਲੇਟਰ ਤੇ ਅਟੈਂਪਟ ਕੀਤਾ, ਬਟ ਉਹ ਵੀ ਫੇਲ ਹੋ ਗਿਆ। ਉਸ ਸਮੇਂ ਮਰੀਜ਼ ਦੀ ਕੰਡੀਸ਼ਨ ਕਾਫੀ ਨਾਜ਼ੁਕ ਸੀਗੀ। ਇਸ ਕਰਕੇ ਸਾਨੂੰ ਉਸ ਸਮੇਂ ਸਾਡੀ ਟੀਮ ਨੂੰ ਜੋ ਉਚਿਤ ਲੱਗਿਆ ਉਹ ਇਹ ਸੀਗਾ ਕਿ ਸਾਡੀ ਟੀਮ ਖੁਦ ਆਪਣੀ ਸੁਪਰਵਿਜ਼ਨ ਵਿੱਚ ਜਿਹੜਾ ਵੀ ਸਾਡਾ ਨੀਅਰੈਸਟ ਪ੍ਰਾਈਵੇਟ ਹਸਪੀਟਲ ਸੀ, ਕਿਉਂਕਿ ਜੇਕਰ ਅਸੀਂ ਉਹਨੂੰ ਫਰੀਦਕੋਟ ਜਾਂ ਕਿਤੇ ਹੋਰ ਬਠਿੰਡਾ ਰੈਫਰ ਕਰਦੇ ਤਾਂ ਟ੍ਰਾਂਜੀਸ਼ਨ ਵਿੱਚ ਇੰਨੇ ਸਫ਼ਰ ਦੇ ਦੌਰਾਨ ਉਹਦੀ ਸਥਿਤੀ ਜ਼ਿਆਦਾ ਵਿਗੜ ਸਕਦੀ ਸੀ। ਤੇ ਇਸ ਕਰਕੇ ਅਸੀਂ ਇਹ ਫੈਸਲਾ ਲਿੱਤਾ ਟੀਮ ਨੇ ਕਿ ਉਹਨੂੰ ਪ੍ਰਾਈਵੇਟ ਹਸਪੀਟਲ 'ਚ ਜਿਹੜਾ ਵੀ ਵੈਂਟੀਲੇਟਰ ਸਾਡੇ ਕੋਲ ਨੀਅਰੈਸਟ ਅਵੇਲੇਬਲ ਹੈਗਾ, ਉੱਥੇ ਸਾਡੀ ਟੀਮ ਸ਼ਿਫਟ ਕਰੇਗੀ ਤੇ ਸਾਰੀ ਮੈਡੀਸਨ ਸਾਡੇ ਵੱਲੋਂ ਲੈ ਕੇ ਜਾ ਕੇ ਉੱਥੇ ਉਹਦਾ ਇਲਾਜ ਸ਼ੁਰੂ ਕੀਤਾ ਗਿਆ। ਪੇਸ਼ੈਂਟ ਦੀ ਕੰਡੀਸ਼ਨ ਉਸ ਸਮੇਂ ਥੋੜੀ ਬੈਟਰ ਸੀਗੀ ਵੈਂਟੀਲੇਟਰ ਤੇ ਰਹਿੰਦੇ ਹੋਏ, ਲੇਕਿਨ ਰਾਤ ਨੂੰ ਜਦੋਂ ਉਹਦੀ ਸਥਿਤੀ ਦਾ ਜਾਇਜ਼ਾ ਦੁਬਾਰਾ ਲਿੱਤਾ ਤੇ ਉਹਦੀ ਕੰਡੀਸ਼ਨ ਵਿਗੜਨੀ ਸ਼ੁਰੂ ਹੋ ਚੁੱਕੀ ਸੀ, ਜਿਸ ਕਰਕੇ ਉਸ ਸੰਬੰਧੀ ਸਾਡੀ ਟੀਮ ਵੱਲੋਂ ਫੈਸਲਾ ਲਿੱਤਾ ਗਿਆ ਕਿ ਇੱਕ ਵਾਰੀ ਇਹਨਾਂ ਨੂੰ ਪੇਸ਼ੈਂਟ ਨੂੰ ਰੈਫਰ ਕਰਨਾ ਚਾਹੀਦਾ ਹਾਇਰ ਸੈਂਟਰ ਤੇ। ਜਦੋਂ ਰਾਤ ਨੂੰ ਪੇਸ਼ੈਂਟ ਨੂੰ ਰੈਫਰ ਕੀਤਾ ਗਿਆ ਤਾਂ ਪਹਿਲਾਂ ਪੇਸ਼ੈਂਟ ਨੂੰ ਏਮਸ ਬਠਿੰਡਾ ਭੇਜਿਆ ਗਿਆ ਸੀ, ਬਟ ਉਹਦੇ ਬਾਅਦ ਪੇਸ਼ੈਂਟ ਏਮਸ ਬਠਿੰਡਾ ਤੋਂ ਪ੍ਰੈਗਮਾ ਕੋਈ ਪ੍ਰਾਈਵੇਟ ਹਸਪੀਟਲ ਹੈ, ਜੋ ਸਾਨੂੰ ਸੁਣਨ ਨੂੰ ਮਿਲਿਆ, ਕਿਉਂਕਿ ਉੱਥੇ ਮੇਰੀ ਟੀਮ ਨਾਲ ਨਹੀਂ ਸੀ, ਅਟੈਂਡੈਂਟਸ ਨਾਲ ਸੀਗੇ, ਜੀ, ਮੇਰੀ ਟੀਮ ਨੇ ਉਹਨਾਂ ਨੂੰ ਏਮਸ ਡ੍ਰੌਪ ਕਰਤਾ ਸੀ। ਉਸ ਤੋਂ ਬਾਅਦ ਜਦੋਂ ਉੱਥੋਂ ਪ੍ਰੈਗਮਾ ਸ਼ਿਫਟ ਹੋਏ ਹੈ ਤਾਂ ਪ੍ਰੈਗਮਾ ਵਾਲਿਆਂ ਨੇ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰਤਾ। ਇਹ ਸੀ ਕੱਲ੍ਹ ਸੰਬੰਧੀ ਜਿਹੜੀ ਜਾਣਕਾਰੀ ਸੀ। ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ, ਵੈਂਟੀਲੇਟਰ ਮੌਜੂਦ ਹੈਗੇ ਨੇ, ਬਟ ਕੱਲ੍ਹ ਕੁਦਰਤੀ ਕੋਈ ਮਕੈਨੀਕਲ ਫਾਲਟ ਆਪਾਂ ਕਹਿ ਸਕਦੇ ਹਾਂ, ਜਦੋਂ ਕੱਲ੍ਹ ਪ੍ਰੀ ਟੈਸਟਿੰਗ ਕੀਤੀ, ਪ੍ਰੀ ਟੈਸਟਿੰਗ ਦੇ ਦੌਰਾਨ ਵੈਂਟੀਲੇਟਰ ਕੰਮ ਨਹੀਂ ਕੀਤਾ ਤੇ ਅਸੀਂ ਜ਼ਿਆਦਾ ਸਮਾਂ ਨਾ ਪ੍ਰੀ ਟੈਸਟਿੰਗ ਤੇ ਵੈਂਟੀਲੇਟਰ ਨੂੰ ਚੈੱਕ ਕਰਨ ਗੁਜ਼ਾਰਨ ਦੇ ਬਜਾਏ ਸਾਨੂੰ ਉਸ ਸਮੇਂ ਇਹ ਉਚਿਤ ਲੱਗਿਆ ਟੀਮ ਨੂੰ ਕਿ ਜੇਕਰ ਇਹਨੂੰ ਸੁਵਿਧਾ ਵੈਂਟੀਲੇਟਰ ਦੀ ਪ੍ਰਾਈਵੇਟ ਦੇ ਦਿੱਤੀ ਜਾਵੇ ਸਾਡੀ ਟੀਮ ਵੱਲੋਂ, ਤਾਂ ਪੇਸ਼ੈਂਟ ਦੀ ਸਥਿਤੀ ਨੂੰ ਵੇਖਦੇ ਹੋਏ ਉਹ ਬੈਟਰ ਹੋਏਗਾ। ਇਸ ਕਰਕੇ ਮੌਕੇ ਤੇ ਮੇਰੀ ਟੀਮ ਵੱਲੋਂ ਇਹ ਫੈਸਲਾ ਲਿੱਤਾ ਗਿਆ ਸੀ ਤੇ ਮੇਰੀ ਟੀਮ ਖੁਦ ਲੈ ਕੇ ਗਈ ਸੀ ਪੇਸ਼ੈਂਟ ਨੂੰ ਤੇ ਉੱਥੇ ਉਹਦਾ ਉਪਚਾਰ ਕੀਤਾ ਸੀਗਾ।
ਸਰ, ਇਨ ਫਿਊਚਰ ਕੀ ਸਥਿਤੀ ਰਹੇਗੀ?
ਸਰ, ਉਹਦੇ ਬਾਅਦ ਅੱਜ ਅਸੀਂ ਦੁਬਾਰਾ ਟੈਸਟਿੰਗ ਵੀ ਕੀਤੀ ਹੈ। ਵੈਂਟੀਲੇਟਰ ਇੱਕ ਜਿਹੜਾ ਹੈਗਾ ਸਾਡਾ ਹੁਣ ਫੰਕਸ਼ਨਲ ਹੈਗਾ, ਬਾਕੀਆਂ ਵਾਸਤੇ ਵੀ ਅਸੀਂ ਕੰਪਲੇਂਟ ਆਲਰੇਡੀ ਰਜਿਸਟਰ ਕਰ ਦਿੱਤੀ ਹੈ। ਉਸ ਤੋਂ ਇਲਾਵਾ ਮੇਰੀ ਟੀਮ ਨੇ ਮੈਨੂੰ ਇੱਕ ਲਿਖਤੀ ਰੂਪ ਵਿੱਚ ਟ੍ਰੇਨਡ ਸਟਾਫ ਦੀ ਵੀ ਮੰਗ ਕੀਤੀ ਹੈ, ਜਿਹੜੀ ਕਿ ਮੈਂ ਆਪਦੇ ਉੱਚ ਅਧਿਕਾਰੀਆਂ ਨਾਲ ਸਾਂਝੀ ਕਰ ਦਿੱਤੀ ਗਈ ਹੈ, ਤਾਂ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੀ ਕਿਸੇ ਵੀ ਪਰੇਸ਼ਾਨੀ ਦਾ, ਖਾਸ ਤੌਰ ਤੇ ਜਿਵੇਂ ਹੁਣ ਹੜ੍ਹ ਪ੍ਰਭਾਵਿਤ ਏਰੀਆ ਹੈਗਾ ਸਾਡਾ, ਕਈ ਪਿੰਡ ਇਹਦੀ ਚਪੇਟ 'ਚ ਹੈਗੇ ਨੇ, ਸਾਡੇ ਕਿਸੇ ਵੀ ਭੈਣ ਭਰਾ ਨੂੰ, ਕਿਸੇ ਬਜ਼ੁਰਗ ਨੂੰ ਇਸ ਚੀਜ਼ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਵੈਂਟੀਲੇਟਰ ਸਰ ਸਾਡੇ ਕੋਲ ਉਚਿਤ ਮਾਤਰਾ 'ਚ ਉਪਲਬਧ ਨੇ, ਸਾਡੇ ਕੋਲ ਸਟਾਫ ਦੀ ਜ਼ਰੂਰਤ ਥੋੜ੍ਹੀ ਸ਼ੋਰਟੇਜ ਹੈ, ਜਿਸ ਸੰਬੰਧੀ ਸਾਡੇ ਵੱਲੋਂ ਮੰਗ ਲਿਖਤੀ ਰੂਪ ਵਿੱਚ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਹੈ।
ਕਿੰਨੇ ਵੈਂਟੀਲੇਟਰ ਨੇ?
ਵੈਂਟੀਲੇਟਰ ਸਰ ਪੰਜ ਮੌਜੂਦ ਹੈ, ਤਿੰਨ ਪੀਡੀਆਟ੍ਰਿਕ ਹੈ, ਦੋ ਅਡਲਟ ਵੈਂਟੀਲੇਟਰ ਸਾਡੇ ਕੋਲ ਅਵੇਲੇਬਲ।